ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਬਲਜੀਤ ਕੌਰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹੋਰ ਦੱਸੋ ਜੀ ਕਿਵੇਂ ਹੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਆਪਣੀ ਵੀਡੀਓ ਬਾਰੇ। ਅੱਜ ਆਪਾਂ ਗੱਲਾਂ ਬਾਤਾਂ ਕਰਾਂਗੇ ਤੁਹਾਡੇ ਨਾਲ ਸਪੋਰਟ ਦੀ, ਪਿਆਰ ਸਤਿਕਾਰ ਦੀ। ਦੇਖੋ ਜੀ, ਤੁਸੀਂ ਆਪਣੇ ਚੈਨਲ ਨੂੰ ਸਪੋਰਟ ਕਰਦੇ ਹੋ, ਬਹੁਤ ਬਹੁਤ ਤੁਹਾਡਾ thanks, ਤੁਹਾਡਾ ਧੰਨਵਾਦ ਭੈਣਾਂ ਦਾ, ਭਰਾਵਾਂ ਦਾ, ਮੇਰੀਆਂ ਮਾਵਾਂ ਮਾਤਾਵਾਂ ਦਾ, ਸਾਰਿਆਂ ਦਾ, ਜਿਹੜੇ ਮੇਰੇ ਚੈਨਲ ਨੂੰ ਸਪੋਰਟ ਕਰਦੇ ਨੇਗੇ, ਇੰਨਾ ਪਿਆਰ ਦਿੰਦੇ ਨੇਗੇ। ਤੁਹਾਡੇ ਪਿਆਰ ਦੇ ਨਾਲ ਹੀ ਆਪਾਂ ਨੇ ਅੱਗੇ ਚੱਲਣਾ ਜੀ। ਇੱਥੇ ਤੱਕ ਵੀ ਆਪਾਂ ਤੁਹਾਡੇ ਪਿਆਰ ਨਾਲ ਆਏ। ਦੇਖੋ, ਕਹਿੰਦੇ ਨੇ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਜੀ। ਆਪਾਂ ਪਿਆਰ ਦੇ ਸਤਿਕਾਰ ਨਾਲ ਹੀ ਆਪਾਂ ਸਾਰੇ ਰਲ ਮਿਲ ਕੇ ਇਕੱਠੇ ਹੋ ਕੇ ਫੇਰ ਹੀ ਆਪਣੀ ਗੱਡੀ ਲਾਈਨ ਤੇ ਜਾਂਦੀ ਹੈ। ਜੇ ਆਪਾਂ ਇਕੱਲਾ ਇਕੱਲਾ ਬੰਦਾ ਤਾਂ ਕੁਝ ਵੀ ਨਹੀਂ ਕਰ ਸਕਦਾ ਜੀ। ਠੀਕ ਹੈ, ਚਲੋ ਜਦੋਂ ਆਪਾਂ ਨੂੰ ਤੁਹਾਡਾ ਹੁੰਗਾਰਾ ਮਿਲਦਾ ਤਾਂ ਆਪਾਂ ਅੱਗੇ ਜਿਹੇ ਜਿਹੀ ਆਪਣੀ ਵੀਡੀਓ, ਆਪਾਂ ਕੰਮ ਧੰਦੇ ਕਰਦੇ ਹਾਂ, ਆਪਾਂ ਉਹੋ ਜਿਹੀ ਤੁਹਾਡੇ ਨਾਲ ਅਪਡੇਟ ਦਿੰਦੇ ਹਾਂ ਤੁਹਾਨੂੰ ਕੰਮ ਧੰਦੇ ਦੀ। ਸਾਰੇ ਆਪਾਂ ਕੰਮ ਧੰਦੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਜੇ ਆਪਾਂ ਮੱਝਾਂ 'ਚ ਜਾਂਦੇ ਹਾਂ, ਮੱਝਾਂ ਦੇ ਕੰਮ ਧੰਦੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ। ਆਪਾਂ ਕੋਈ ਖਾਣਾ ਬਣਾਉਣਾ, ਕੋਈ ਸਬਜ਼ੀ ਬਣਾਉਣੀ ਆ, ਆਪਾਂ ਜਾਂਦੇ ਆਉਂਦੇ ਹਾਂ, ਤੁਹਾਡੇ ਨਾਲ ਸਾਰੀ ਆਪਾਂ ਗੱਲਬਾਤ ਕਰਦੇ ਹਾਂ ਜੀ। ਇਸੇ ਤਰ੍ਹਾਂ ਆਪਾਂ ਸਾਰੀ ਕੁਛ ਵੀ ਆਪਾਂ ਨੇ ਕੰਮ ਕਰਨਾ, ਆਪਾਂ ਤੁਹਾਡੇ ਨਾਲ ਸਾਰੀ ਵੀਡੀਓ ਸ਼ੇਅਰ ਕਰਾਂਗੇ। ਤੁਸੀਂ ਆਪਣੀ ਸਪੋਰਟ ਕਰਿਓ ਵਧੀਆ, ਚੈਨਲ ਨੂੰ ਅੱਗੇ ਗਾਹਾਂ ਪਿਆਰ ਦਿਓ ਆਪਣੇ ਚੈਨਲ ਨੂੰ। ਬਹੁਤ ਵਧੀਆ ਲੱਗਦਾ ਜੀ ਤੁਸੀਂ ਆਪਾਂ ਦੇਖਿਓ ਚੈਨਲ ਨੂੰ ਪਿਆਰ ਦਿੰਦੇ ਹੋ। ਇੱਕ ਤੁਸੀਂ ਆਪਣੇ ਘਰ ਦੇ ਮੈਂਬਰ ਦੀ ਤਰ੍ਹਾਂ ਬਣ ਜਾਂਦੇ ਹੋ। ਆਪਾਂ ਨੂੰ ਐਵੇਂ ਲੱਗਦਾ YouTube family ਵੀ ਨਾ ਆਪਣੀ ਇੱਕ ਪਰਿਵਾਰ ਮੈਂਬਰ ਬਣ ਜਾਂਦੇ ਨੇ, ਜੋ ਤੁਸੀਂ ਆਪਣੇ ਚੈਨਲ ਨੂੰ ਵਧੀਆ ਉਹ ਕਰਦੇ ਹੋਗੇ, ਦੇਖਦੇ ਹੋ, ਸਪੋਰਟ ਕਰਦੇ ਹੋ, ਲਾਈਕ ਕਰਦੇ ਹੋ, ਸ਼ੇਅਰ ਕਰਦੇ ਹੋ। ਇਸੇ ਤਰ੍ਹਾਂ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਸੋਹਣੇ ਸੋਹਣੇ, ਬਹੁਤ ਵਧੀਆ ਕਮੈਂਟ ਕਰਦੇ ਹੋ। ਆਪਾਂ ਜਿਹੇ ਜਿਹੇ ਵੀ ਕੰਮ ਕਰਦੇ ਆਪਾਂ ਤੁਹਾਨੂੰ ਦਿਖਾਉਂਦੇ। ਆਪਾਂ ਮੱਝਾਂ ਕੰਨੀ ਜਾਂਦੇ ਹਾਂ ਨਾ, ਤੁਸੀਂ ਕਬੀਰ ਨੇ ਕਮੈਂਟ ਕਰਿਆ ਸੀਗਾ, ਕਹਿੰਦੇ ਬਹੁਤ ਸਫਾਈ ਆ। ਦੇਖੋ, ਜਿਹੇ ਜਿਹੇ ਆਪਾਂ ਕੰਮ ਕਰਦੇ ਹਾਂ, ਤੁਹਾਨੂੰ ਉਹੋ ਜਿਹੇ ਆਪਾਂ ਦਿਖਾਉਂਦੇ ਹਾਂ। ਠੀਕ ਹੈ ਜੀ। ਲਓ ਜੀ, ਟਾਈਮ ਹੈ ਜਿਹੜਾ ਚਾਰ ਵੱਜ ਗਏ। ਆਪਾਂ ਧਰਦੇ ਹਾਂ ਦਾਲ। ਦਾਲ ਬਣਾਵਾਂਗੇ ਜੀ ਆਪਾਂ ਮੂੰਗੀ ਦੀ। ਫਿਰ ਆਪਾਂ ਪਿਲਾਵਾਂਗੇ ਮੱਝਾਂ ਨੂੰ ਪਾਣੀ ਧਾਣੀ ਉੱਧਰ। ਤੇ ਨਾਲੇ ਇੱਧਰ ਦੇਖੋ ਆਪਣੇ ਕੱਪੜੇ, ਦੇਖੋ ਇੱਧਰ ਆਪਣੇ ਕੱਪੜੇ ਪਏ ਤਾਰ ਤੋਂ ਲਾਹੇ। ਆਪਾਂ ਕੱਪੜਿਆਂ ਦੀ ਤਹਿ ਮਾਰਦੇ ਹਾਂ। ਕੱਪੜਿਆਂ ਦੀ ਤਹਿ ਮਾਰ ਕੇ ਆਪਾਂ ਸਬਜ਼ੀ ਦਾਲ ਆਪਾਂ ਧਰ ਕੇ, ਅੱਜ ਸਬਜ਼ੀ ਨਹੀਂ ਹੈਗੀ ਖੇਤ, ਹੁਣ ਖੇਤ ਸਬਜ਼ੀਆਂ ਨਾ ਘਟ ਗਈਆਂ, ਹੁਣ ਦਾਲਾਂ ਦੂਲਾਂ ਹੀ ਨੇਗੀਆਂ। ਹੁਣ ਸਬਜ਼ੀ ਆਪਣੇ ਖੇਤ ਸਰਦੀਆਂ ਵਾਲੀ ਹੋਊਗੀ। ਹੁਣ ਮੌਸਮ ਵੀ ਚੇਂਜ ਹੋ ਗਿਆ ਵਧੀਆ, ਹੁਣ ਮੱਛਰ ਮੁੱਛਰ ਘਟ ਗਿਆ। ਹੁਣ ਆਪਾਂ ਖੇਤ ਨਾ ਉਹ ਬੀਜ ਦੇਣਗੇ ਪਾਲਕ, ਮੇਥੇ, ਧਨੀਆ, ਹੁਣ ਨਾਲ ਸਾਗ ਸੂਗ ਹੋ ਜਾਊਗਾ। ਦੂਜੀਆਂ ਸਬਜ਼ੀਆਂ ਬੀਜ ਦੇਣਗੇ ਜੀ, ਗਾਜਰਾਂ ਗੁਜਰਾਂ। ਇਸ ਕਰਕੇ ਹੁਣ ਆਪਣੇ ਸਬਜ਼ੀ ਦਾ ਜੇ ਤੋੜਾ, ਸਬਜ਼ੀ ਕੋਈ ਆਪਣੇ ਦੂਜੀ ਸੁੱਕੀਆਂ ਹੀ ਬਣਦੀਆਂ ਨੇਗੀਆਂ। ਤੇ ਚਲੋ ਜੀ, ਕੰਮ ਧੰਦੇ ਇਸੇ ਤਰ੍ਹਾਂ ਚੱਲਦੇ ਰਹਿੰਦੇ ਨੇ ਆਪਣੇ। ਹੁਣ ਵਧੀਆ ਮੌਸਮ ਚੇਂਜ ਹੋਣ ਕਰਕੇ ਕੰਮ ਨੂੰ ਵੀ ਵਧੀਆ ਜੀ ਲੱਗਦਾ ਜੀ। ਹੁਣ ਗਰਮੀ ਬਾਹਲੀ ਜ਼ਿਆਦਾ ਗਰਮੀ ਸੀਗੀ ਜੀ ਇਸ ਵਾਰ ਤਾਂ, ਗਰਮੀ ਨੇ ਬਹੁਤ ਹੈਰਾਨ ਕੀਤੇ। ਕਿਹੜੇ ਦਿਨਾਂ ਦੀ ਦੇਖੋ ਤੁਸੀਂ ਗਰਮੀ ਚੱਲੀ ਆ, ਹੁਣ ਜਾ ਕੇ ਕਿਤੇ ਮਾੜਾ ਜਿਹਾ ਸਾਹ ਆਇਆ। ਹੁਣ ਇੱਕ ਹੁਣ ਅੱਸੂ ਚੜ੍ਹ ਜੂਗਾ ਜੀ ਬਸ ਕੱਲ੍ਹ ਨੂੰ। ਭਾਦੋਂ ਸੌ ਭਾਦੋਂ 'ਚ ਤਾਂ ਵੈਸੇ ਨਹੀਂ ਇੰਨੀ ਗਰਮੀ ਸੀਗੀ, ਸਾਉਣ 'ਚ ਗਰਮੀ ਬਾਹਲੀ ਜ਼ਿਆਦਾ ਸੀਗੀ। ਭਾਦੋਂ 'ਚ ਤਾਂ ਮੀਂਹ ਹੁਣ ਦੇਖੋ ਇੱਕ ਦਿਨ ਛੱਡ ਕੇ, ਹੁਣ ਦੋ ਦਿਨ ਹੋ ਗਏ ਹੁਣ ਨਹੀਂ ਮੀਂਹ ਪਿਆ ਜੀ ਆਪਣੇ, ਨਹੀਂ ਰੋਜ਼ ਇੱਕ ਦਿਨ ਛੱਡ ਕੇ ਆਪਣੇ ਮੀਂਹ ਆ ਜਾਂਦਾ ਸੀਗਾ ਜੀ। ਹੁਣ ਦੋ ਦਿਨ ਹੋ ਗਏ ਜੀ, ਹੁਣ ਮੀਂਹ ਨਹੀਂ ਪਿਆ ਜੀ ਆਪਣੇ।
ਹੁਣ ਵੀ ਵਧੀਆ ਮੌਸਮ ਚੇਂਜ ਹੋਣ ਕਰਕੇ ਹੀ ਕੋਈ ਐਂ ਨਹੀਂ ਹੈਗੀ, ਮੌਸਮ 'ਚ ਵਧੀਆ ਤਬਦੀਲੀ ਆ ਰਹੀ ਹੈ, ਕੰਮ ਕਾਰ ਨੂੰ ਵਧੀਆ ਕੰਮ ਧੰਦਾ ਹੋ ਜਾਂਦੇ, ਕੋਈ ਐਵੇਂ ਦਿਨਾਂ ਦਾ ਕਿਉਂ ਬਹੁਤ ਫਰਕ ਪੈ ਗਏ, ਦਿਨ ਛੋਟੇ ਹੋ ਗਏ, ਅੱਧਾ ਪੌਣੇ ਘੰਟੇ ਦਾ ਫਰਕ ਪੈ ਗਿਆ। ਪੌਣੇ ਘੰਟੇ ਦਾ। ਸੁਬਾਹ ਦੇਖੋ ਅੱਗੇ ਪੰਜ ਵਜੇ ਚਿੱਟਾ ਦਿਨ ਚੜ੍ਹ ਜਾਂਦਾ, ਹੁਣ ਛੇ ਵਜੇ ਦਿਨ ਚੜ੍ਹਦਾ ਗਾ, ਪੰਜ ਛੇ ਪੌਣੇ ਕੁ ਛੇ ਦਿਨ ਚੜ੍ਹ ਜਾਂਦੇ। ਅੱਗੇ ਦੇਖੋ ਪੰਜ ਸਵਾ ਪੰਜ ਦਿਨ ਚੜ੍ਹ ਜਾਂਦਾ, ਘੰਟੇ ਦਾ ਹੈ ਪੈ ਗਿਆ ਜੀ ਫਰਕ। ਹੁਣ ਸਾਢੇ ਛੇ ਪੌਣੇ ਸੱਤ ਨਾ ਹਨੇਰਾ ਹੋ ਜਾਂਦਾ ਗਾ। ਅੱਗੇ ਸੱਤ ਸਾਢੇ ਸੱਤ ਦਿਨ ਖੜ੍ਹਾ ਹੁੰਦਾ ਜੀ, ਕੋਈ ਐਂ ਨਾ ਹੁੰਦਾ ਵੀ ਹਨੇਰਾ ਹੋ ਗਿਆ। ਅਤੇ ਹੁਣ ਵਧੀਆ ਚਲੋ ਕੰਮ ਧੰਦੇ ਕਰਕੇ ਆਪਾਂ ਹੁਣ ਮਾੜੀ ਜਿਹੀ ਕਿਤੇ ਸ਼ਾਂਤੀ ਜੀ, ਹੁਣ ਕਿਸੇ ਕੰਮ ਧੰਦੇ ਨੂੰ ਹੱਥ ਪਊਗਾ। ਆਪਾਂ ਸੂਟ ਸਟਿਚ ਕਰਨੀ ਸੀਗੀ ਜੀ ਆਪਣੇ ਵਰਤਾਂ ਵਾਲੇ, ਕਿਉਂਕਿ ਪਹਿਲਾਂ ਆਪਾਂ ਹੁਣ ਹੌਲੀ ਹੌਲੀ ਬਣਾ ਲਾਂਗੇ, ਫਿਰ ਕਿਸੇ ਭੈਣਾਂ ਦੇ ਸੂਟ ਆ ਜਾਂਦੇ ਨੇ, ਆਪਾਂ ਉਹ ਸਟਿਚ ਕਰਨੇ ਹੁੰਦੇ ਨੇਗੇ ਅਤੇ ਦੋ ਤਿੰਨ ਦਿਨ ਲੱਗ ਜਾਂਦੇ ਨੇ। ਜਦ ਤਾਂ ਆਪਾਂ ਕਿਤੇ ਨਹੀਂ ਜਾਣਾ ਆਉਣਾ, ਫਿਰ ਤਾਂ ਆਪਣਾ ਵਧੀਆ ਇੱਕ ਦਿਨ 'ਚ ਹੀ ਸੂਟ ਬਣ ਜਾਂਦਾ ਗਾ, ਕਿਉਂ ਕੁਛ ਆਪਾਂ ਨੂੰ ਇਕੱਲੇ ਜਾਣੇ ਨੂੰ ਕੰਮ ਹੋ ਜਾਂਦੇ ਨੇ। ਕੰਮ ਘਰ ਦੇ ਤੁਸੀਂ ਐਂ ਲਾ ਲਓ ਇਕੱਲੇ ਜਾਣੇ ਨੂੰ ਨਾ, ਜੇ ਤਾਂ ਆਪਾਂ ਸਾਰੇ ਹੀ ਕਰਨੇ ਨੇ ਤਾਂ ਤਾਂ ਕੰਮ ਆਪਣੇ ਮੁੱਕਦੇ ਨਹੀਂ ਹੈਗੇ। ਜੇ ਆਪਾਂ ਹੁਣ ਉਹੀ ਗੱਲ ਵਾਂਗੂ ਰੋਟੀ ਪਕਾ ਲਈ, ਭਾਂਡੇ ਮਾਂਜ ਲਏ, ਫਿਰ ਆਪਾਂ ਵਿਹਲੇ ਆਂ। ਕਿ ਕਿੰਨਾ ਚਿਰ ਤਾਂ ਸਵੇਰੇ ਤੁਸੀਂ ਲਾ ਲਓ, ਪਹਿਲਾਂ ਤਾਂ ਅੰਦਰੋਂ ਆਪਾਂ ਸਾਰਾ ਡਸਟਿੰਗ ਕਰਦੇ ਹਾਂ, ਸਾਰੀ ਝਾੜ ਚੜਾਈ ਆ, ਬੈੱਡਾਂ ਦੀਆਂ ਚਾਦਰਾਂ ਸਾਫ਼ ਸਫਾਈਆ ਚੱਕਣ ਧਰਨ, ਫਿਰ ਬਾਹਰ ਚਲੇ ਜਾਣਾ, ਬਾਹਰ ਪਰ ਰਸੋਈ ਦੇਖ ਲਈ ਸਾਫ਼ ਸਫਾਈਆ, ਰੋਟੀ ਪਾਣੀ ਤੋਂ ਬਾਅਦ ਸਾਰੀਆਂ ਸੈਲਫਾਂ ਸੁਲਫਾਂ ਸਾਫ਼ ਕਰਨੀਆਂ, ਭਾਂਡਾ ਠੀਕਰ ਚੱਕਣਾ, ਫਿਰ ਕੱਪੜੇ ਧੋਣੇ, ਵਾ ਵਾਸ਼ਰੂਮ ਧੋਣੇ, ਬਹੁਤ ਇਹੋ ਜਿਹੇ ਕੰਮ ਹੋ ਜਾਂਦੇ ਨੇ, ਮੱਝਾਂ ਦੇ ਹੋ ਜਾਂਦੇ ਨੇ। ਸਵੇਰੇ ਦੇਖੋ ਇੱਧਰ ਕੱਚੇ 'ਤੇ ਕਰਨੀਆਂ, ਬੰਨ੍ਹਣੀਆਂ, ਖੋਲ੍ਹਣੀਆਂ, ਇਸੇ ਕਰਕੇ ਮੱਝਾਂ ਕਰਕੇ ਸਾਰੇ ਕੰਮ 'ਚ ਆਪਾਂ ਇਕੱਲੇ ਜਾਣੇ। ਜੇ ਹੁਣ ਕੋਈ ਹੋਰ ਹੋਵੇ ਫਿਰ ਆਪਣਾ ਫਰਕ ਪੈ ਜਾਂਦਾ। ਕੁਛ ਇੱਕ ਨਾ ਆਪਣੀ ਹੈਲਪਰ ਭੈਣ ਰੱਖੀ ਵੀ ਆ, ਉਹ ਗੋਹਾ ਚੱਕ ਜਾਂਦੀ, ਨਾਲੇ ਆਪਣੇ ਪੋਚਾ ਲਗਾ ਜਾਂਦੀ ਆ। ਆਪਾਂ ਝਾੜੂ ਕੱਢ ਕੇ ਦੇਣਾ ਸਾਰਾ ਸਾਫ਼ ਸਫਾਈਆ ਕਰਕੇ ਅਤੇ ਉੱਧਰ ਇਕੱਲਾ ਗੋਹਾ ਚੱਕ ਦਿੰਦੀ ਆ ਉਹ, ਇੰਨੇ ਨਾਲ ਆਪਾਂ ਨੂੰ ਸਹਾਰਾ ਲੱਗ ਜਾਂਦਾ। ਗੋਹਾ ਚੱਕ ਦਿੰਦੇ ਇੰਨੇ ਚਿਰ 'ਚ ਆਪਾਂ ਰੋਟੀ ਵੀ ਸਬ ਬਣਾ ਲੈਂਦੇ ਹਾਂ, ਇੱਧਰ ਰੋਟੀ ਪਾਣੀ ਸਾਰਾ ਭਾਂਡੇ ਭੁੰਡੇ ਚੱਕ ਦਿੰਦੇ ਹਾਂ ਓਨੇ ਚਿਰ 'ਚ। ਫਿਰ ਮੈਂ ਝਾੜੂ ਕੱਢ ਦੇਣੀ, ਉਹ ਆਪਦਾ ਪੋਚਾ ਲਗਾ ਦਿੰਦੀ ਆ। ਚੱਲ ਦੋ ਕੰਮ ਆਪਣੇ ਦਾ ਉਹ ਕਰਾ ਜਾਂਦੀ ਆ, ਬਾਕੀ ਦੂਸਰੇ ਕੰਮ ਆਪਾਂ ਕਰ ਲੈ। ਜਿੱਦੇ ਨਹੀਂ ਆਉਂਦੀ, ਕਈ ਵਾਰ ਕਿਤੇ ਗਈ ਹੁੰਦੀ, ਛੁੱਟੀ ਮਾਰ ਜਾਂਦੀ ਆ, ਉਹਦੇ ਆਪਾਂ ਨੂੰ ਬਾਰਾਂ ਸਾਢੇ ਬਾਰਾਂ ਇੱਕ ਵੱਜ ਜਾਂਦੇ। ਕਿਉਂਕਿ ਸਾਰੇ ਕੰਮ ਨੂੰ ਜਿਹੜਾ ਕਰਾਂਗੇ ਉਹੀ ਹੋਊਗਾ, ਜਿਹੜਾ ਛੱਡਤਾ ਉਹ ਪਿਆ ਗਾ। ਜੇ ਇੱਕ ਨੂੰ ਇੱਕ ਕੰਮ ਨੂੰ ਹੱਥ ਪਾਵਾਂਗੇ ਇੱਕੋ ਹੀ ਬਣੂਗਾ, ਦੂਜਾ ਨਹੀਂ ਬਣਦਾ ਜੀ ਫਿਰ। ਇਸੇ ਕਰਕੇ ਆਪਣੇ ਕੰਮ ਧੰਦੇ ਨੇ ਇਹ ਇਕੱਲੇ ਭੈਣਾਂ ਦੇ ਘਰ ਦੇ ਕੰਮ, ਤੁਹਾਨੂੰ ਪਤਾ ਸਾਰੀਆਂ ਭੈਣਾਂ ਨੂੰ ਵੀ ਕਿਹੋ ਜਿਹੇ ਕੰਮ ਨੇ ਆਪਣੇ। ਹੁਣ ਤਾਂ ਮੂਹਰੇ ਦਿਨ ਛੋਟੇ ਹੋ ਗਏ, ਬਿਲਕੁਲ ਵੀ ਕੰਮ ਨਹੀਂ ਨਿਬੜਨੇ ਆਪਣੇ। ਸਾਗ ਸੂਗ ਧਰਨ ਲੱਗ ਜੇ, ਇੱਕ ਦੋ ਵਜੇ ਸਾਗ ਧਰਨ ਲੱਗ ਜਾਂਦਾ, ਸਾਰਾ ਦਿਨ ਆਪਣਾ ਸਾਗ 'ਤੇ ਲੈ ਜਾਂਦਾ ਜੀ। ਕਈ ਦਿਨ ਛੋਟੇ ਹੋ ਜਾਂਦੇ ਨੇ, ਕੱਪੜੇ ਧੋ ਲਓ, ਅੰਦਰ ਧਰ ਲਓ, ਤੈਅ ਮਾਰ ਲਓ, ਪ੍ਰੈਸ ਕਰ ਲਓ। ਪਹਿਲਾਂ ਤਾਂ ਕੱਪੜਿਆਂ ਦਾ ਕੰਮ ਹੀ ਦੋ ਨੇ, ਚਾਹੇ ਕਿਸੇ ਦੇ ਚਾਰ ਬੰਦੇ ਨੇ, ਚਾਹੇ ਆਪਾਂ ਪੰਜ ਮੈਂਬਰਾਂ ਚਾਹੇ ਸੱਤ ਮੈਂਬਰਾਂ ਜੀ। ਕੱਪੜੇ ਹਰ ਇੱਕ ਹਰ ਇੱਕ ਭੈਣ ਨੂੰ ਪਤਾ ਜੀ, ਕੱਪੜੇ ਦੀ ਸਾਂਭ ਸੰਭਾਈ ਸਾਰੇ ਕੰਮਾਂ ਨਾਲੋਂ ਜ਼ਿਆਦਾ ਜੀ। ਜਿੰਨਾ ਚਿਰ 'ਚ ਆਪਾਂ ਸਾਰੇ ਤੁਸੀਂ ਐਂ ਲਾ ਲਓ ਵੀ ਪਸ਼ੂ ਸਾਂਭ ਲਏ, ਓਨਾ ਚਿਰ 'ਚ ਆਪਣਾ ਕੱਪੜਾ ਲੀੜਾ ਸਾਂਭ ਲਿਆ। ਇੰਨਾ ਚਿਰ 'ਚ ਹੀ ਮੱਝਾਂ 'ਚ ਲੱਗਦਾ, ਇੰਨਾ ਚਿਰ ਹੀ ਆਪਣੇ ਕੱਪੜੇ ਲੀੜੇ 'ਚ ਲੱਗਦਾ ਚੱਕਣ ਧਰਨ 'ਚ। ਜੇ ਕਿਤੇ ਆਪਾਂ ਇੱਕ ਦਿਨ ਵਗ ਜੀ ਤਾਂ ਦੇਖ ਲਓ ਤੁਸੀਂ ਆਪਣਾ ਖਿਲਾਰਾ ਪੈ ਜਾਂਦਾ। ਪਹਿਲਾਂ ਆਪਾਂ ਜਾਂਦੇ ਹਾਂ, ਫਿਰ ਆਪਣੇ ਆਉਣ ਸਾਰ ਆਪਾਂ ਧੋਣੇ, ਫਿਰ ਆਪਾਂ ਪ੍ਰੈਸ ਕਰਨੇ ਕੱਪੜੇ, ਸਾਂਭਣੇ, ਟਕਿਆਉਣੇ। ਬਾਕੀ ਘਰ ਵਾਲੇ ਤਾਂ ਆਪਣੇ ਹੈਗੇ ਨੇ, ਦੇਖੋ ਤਿੰਨ ਤਿੰਨ ਸੂਟ ਹੋ ਜਾਂਦੇ ਨੇ, ਸੁਬਾਹ, ਦੁਪਹਿਰੇ, ਸ਼ਾਮ ਨੂੰ। ਸੁਬਾਹ ਤੜਕੇ ਸ ਆਪਾਂ ਨਹਾਉਣੇ, ਸਵੇਰੇ ਚਾਰ ਵਜੇ ਉੱਠ ਕੇ ਨਹਾ ਕੇ ਪਾਠ ਕਰਨਾ ਹੁੰਦਾ ਜੀ। ਫਿਰ ਆਪਾਂ ਨੇ ਦੇਖੋ ਚਾਹ ਪਾਣੀ ਕਰਨਾ, ਵਿਹੜੇ ਵੂਹੜੇ ਸੁੰਬਰਨੇ, ਰੋਟੀ ਪਾਣੀ ਬਣਾਉਣਾ, ਭਾਂਡਾ ਠਿੱਕਰ ਮਾਂਜਣਾ, ਗਿਆਰਾਂ ਦਸ ਗਿਆਰਾਂ ਵਜੇ ਫਿਰ ਆਪਾਂ ਨਹਾਉਣੇ, ਸ਼ਾਮ ਨੂੰ ਫਿਰ ਰੋਟੀ ਪਾਣੀ ਬਣਾ ਕੇ ਆਪਾਂ ਧਾਰਾਂ ਚੋ ਕੇ ਫਿਰ ਨਹਾਉਣਾ ਹੁੰਦਾ। ਇੱਕ ਮੈਂਬਰ ਦੇ ਤਿੰਨ ਤਿੰਨ ਸੂਟ ਹੋ ਜਾਂਦੇ ਨੇ, ਫਿਰ ਤੁਸੀਂ ਲਾ ਲਓ ਇਹਨਾਂ ਨੂੰ ਚੱਕਾਂਗੇ, ਧਰਾਂਗੇ, ਸਾਂਭਾਂਗੇ, ਇਸੇ ਕਰਕੇ ਆਪਣੇ ਕੰਮ ਪੂਰੇ ਵੱਧ ਜਾਂਦੇ ਨੇ। ਚਲੋ ਜੀ, ਆਪਾਂ ਚੱਲਦੇ ਹਾਂ ਹੁਣ, ਆਪਾਂ ਦੇਖਦੇ ਹਾਂ, ਧਰਦੇ ਹਾਂ ਆਪਾਂ ਦਾਲ ਸਬਜ਼ੀ ਬਾਹਰ, ਲਸਣ ਗੰਢਾ ਛਿੱਲਦੇ ਹਾਂ, ਦਾਲ ਆਪਾਂ ਧਰ ਦਿੰਦੇ ਹਾਂ ਇਸੇ ਤਰ੍ਹਾਂ ਪਾਣੀ 'ਚ ਪਾ ਕੇ ਮੂੰਗੀ, ਫਿਰ ਆਪਾਂ ਲਸਣ ਗੰਢੇ ਦਾ ਤੜਕਾ ਲਾ ਦਾਂਗੇ ਪਾ ਕੇ ਟਮਾਟਰ ਵਿੱਚ। ਇੰਨੇ ਨੂੰ ਆਪਣਾ ਮੱਝਾਂ ਦਾ ਟਾਈਮ ਹੋ ਜਾਊਗਾ, ਫਿਰ ਆਪਾਂ ਮੱਝਾਂ ਨੂੰ ਪਾਣੀ ਪਿਲਾ ਆਵਾਂਗੇ। ਫਿਰ ਆਪਾਂ ਦੇਖਦੇ ਹਾਂ ਚਲੋ ਕੀ ਬਣਦਾ ਗਾ। ਚਲੋ ਜੀ, ਆਪਾਂ ਤੁਹਾਨੂੰ ਰਿਕੁਐਸਟ ਹੈ ਜੀ, ਫਿਰ ਆਪਾਂ ਹੀ ਕਹਿੰਦੇ ਆ ਇਸੇ ਤਰ੍ਹਾਂ ਆਪਣੀ ਵੀਡੀਓ ਨੂੰ ਪਿਆਰ ਦਿਓ, ਚੈਨਲ ਨੂੰ। ਤੁਹਾਡੇ ਪਿਆਰ ਸਤਿਕਾਰ ਨਾਲ ਹੀ ਆਪਾਂ ਨੇ ਅੱਗੇ ਪਹੁੰਚਣਾ ਜੀ। ਕਹਿੰਦੇ ਨੇ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ, ਕਹਿੰਦੇ ਨੇ ਜੋ ਦੁਨੀਆ ਦੇ ਹੱਥ 'ਚ ਹੁੰਦਾ, ਦੁਨੀਆ ਇਕੱਠੀ ਰਲ ਮਿਲ ਕੇ ਭੈਣ ਭਾਈ ਫੇਰ ਹੀ ਆਪਣੇ ਕੰਮ ਬਣਦੇ ਨੇਗੇ। ਠੀਕ ਹੈ ਜੀ, ਚਲੋ ਜੀ, ਇਹੀ ਮੇਰੀ ਬੇਨਤੀ ਸੀਗੀ ਤੁਹਾਨੂੰ, ਇਹੀ ਮੇਰੀ ਰਿਕੁਐਸਟ ਸੀਗੀ। ਚਲੋ ਜੀ, ਅੱਜ ਦੀ ਵੀਡੀਓ the and ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਨੈਕਸਟ ਬਲੌਗ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।